ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਸਾਡੀ ਨਾ ਇੱਕ ਬਹੁਤ ਜ਼ਿਆਦਾ ਕੀਮਤੀ ਚੀਜ਼ ਗਵਾਚ ਗਈ। ਮੈਂ ਜਦੋਂ ਵੀ ਘਰਦਿਆਂ ਨੂੰ ਕਹੀਦਾ ਸ਼ਾਮ ਦੇ ਟਾਈਮ ਵੀ ਸਬਜ਼ੀ ਕੀ ਬਣਾਉਣੀ ਹੈ, ਦਾਲ ਕੀ ਬਣਾਉਣੀ ਹੈ, ਉਹਨਾਂ ਨੇ ਇੱਕੇ ਗੱਲ ਕਹਿਣੀ ਹੈ, ਜੋ ਮਰਜ਼ੀ ਬਣਾ ਲਓ। ਮੈਂ ਸਬਜ਼ੀ ਲੈਣ ਜਾਂਦੀ ਹਾਂ ਬਾਜ਼ਾਰ ਦੇ ਵਿੱਚ, ਪਰ ਮੈਨੂੰ ਉਹ ਜੋ ਮਰਜ਼ੀ ਨਹੀਂ ਕਿਤੋਂ ਵੀ ਮਿਲੀ ਹੈਗੀ। ਕਈ ਵਾਰੀ ਐਂ ਹੁੰਦਾ ਵੀ ਅੱਜ ਆਪਦਾ ਮੂਡ ਨਹੀਂ ਹੈਗਾ ਕੁਛ ਬਣਾਉਣ ਦਾ, ਵੀ ਚਲੋ ਪੁੱਛ ਲੈਂਦੇ ਹਾਂ, ਰਾਏ ਲੈ ਲੈਂਦੇ ਹਾਂ, ਕੋਈ ਵਧੀਆ ਕੁਛ ਬਣ ਜੂ ਖਾਣ ਪੀਣ ਨੂੰ। ਤਾਂ ਬਸ ਇਹਨਾਂ ਦਾ ਜਵਾਬ ਹੀ ਇਹੀ ਹੁੰਦਾ, ਕੁਛ ਮਰਜ਼ੀ ਬਣਾ ਲਓ। ਫਿਰ ਜੇ ਪੁੱਛ ਕੱਦੂ ਬਣਾ ਲਈਏ, ਉਹ ਨਹੀਂ ਬਣਾਉਣਾ, ਤੋਰੀਆਂ ਬਣਾ ਲਈਏ, ਉਹ ਨਹੀਂ ਖਾਣੀਆਂ ਹੈਗੀਆਂ। ਜੇ ਕੋਈ ਹੋਰ ਸਬਜ਼ੀ ਪੁੱਛ ਲੈ ਤਾਂ ਉਹਨੂੰ ਵੀ ਜਵਾਬ ਮਿਲਦਾ। ਫਿਰ ਜੇ ਉਸ ਤੋਂ ਬਾਅਦ ਵੀ ਪੁੱਛੀਦਾ ਵੀ ਹੁਣ ਫਿਰ ਦੱਸੋ ਵੀ ਆਹ ਸਬਜ਼ੀਆਂ ਤਾਂ ਨਹੀਂ ਖਾਣੀਆਂ ਹੈਗੀਆਂ, ਫਿਰ ਹੁਣ ਬਣਾਈਏ ਕੀ? ਫਿਰ ਉਹੀ ਜਵਾਬ ਮਿਲਦਾ, ਜੋ ਮਰਜ਼ੀ ਬਣਾ ਲੈ। ਮੈਨੂੰ ਜੋ ਮਰਜ਼ੀ ਕਿਤੋਂ ਨਹੀਂ ਲੱਭਦੀ ਹੈਗੀ। ਜੇ ਤੁਹਾਨੂੰ ਕਿਸੇ ਨੂੰ ਜੋ ਮਰਜ਼ੀ ਬਾਰੇ ਪਤਾ ਹੈ ਵੀ ਕਿੱਥੋਂ ਮਿਲਦੀ ਹੈ, ਤਾਂ ਮੈਨੂੰ ਦੱਸ ਦਿਓ, ਮੈਂ ਲਿਆ ਕੇ ਇਹਨਾਂ ਨੂੰ ਬਣਾ ਕੇ ਇਹਨਾਂ ਦੀ ਫਰਮਾਇਸ਼ ਜ਼ਰੂਰ ਪੂਰੀ ਕਰਾਂ, ਕਿਉਂਕਿ ਮੈਨੂੰ ਹੁਣ ਤੱਕ ਸਬਜ਼ੀ ਉਹ ਮਿਲੀ ਨਹੀਂ ਹੈਗੀ ਕਿੱਥੋਂ ਮਿਲਦੀ ਹੈਗੀ। ਕੀ ਤੁਹਾਡੇ ਵੀ ਘਰ ਦੇ ਵਿੱਚ ਦਾਲ ਸਬਜ਼ੀ ਪਿੱਛੇ ਇਹੀ ਜਵਾਬ ਮਿਲਦਾ ਹੈਗਾ? ਜਦੋਂ ਵੀ ਘਰ ਵਾਲੀਆਂ ਸਬਜ਼ੀ ਪੁੱਛਦੀਆਂ ਵੀ ਕੀ ਬਣਾਉਣੀ ਹੈ, ਸਾਰੇ ਹੀ ਇੱਦਾਂ ਜਵਾਬ ਦਿੰਦੇ ਵੀ ਜੋ ਮਰਜ਼ੀ ਬਣਾ ਲੈ, ਕਿ ਆਪਣੀ ਮਨਪਸੰਦ ਦੀ ਸਬਜ਼ੀ ਦੱਸ ਦਿਓਗੇ? ਜੇ ਦੱਸ ਦਿਓ ਤਾਂ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਜੋ ਮਰਜ਼ੀ ਕਹਿੰਦੇ ਹੋ ਜਾਂ ਫਿਰ ਸਬਜ਼ੀ ਦਾ ਨਾਮ ਦੱਸ ਦਿਓ।